ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਕਹਿੰਦੇ ਹੁੰਦੇ ਆ ਨਾ ਕਿ ਬੰਦੇ ਦੇ ਹੱਥਾਂ ਵਰਗਾ ਕੋਈ ਔਜ਼ਾਰ ਨਹੀਂ ਬਣਿਆ। ਬਹੁਤ ਕੁਝ ਬਣ ਗਿਆ ਪਰ ਕੁਦਰਤ ਤੋਂ ਪਾਰ ਵੀ ਨਹੀਂ ਬਣਿਆ, ਪਰ ਬੰਦੇ ਦੇ ਹੱਥਾਂ 'ਚ ਕਿੰਨਾ ਹੁਨਰ ਹੈ। ਮੈਂ ਇਕਬਾਲ ਸਿੰਘ ਗਿੱਲ, ਜਿਹੜੇ ਸਾਡੇ ਆਰਟਿਸਟ ਹੈ ਮਾਣੂਕਿਆਂ ਤੋਂ, ਉਹਨਾਂ ਦੇ ਕੋਲ ਖੜਾ। ਦੇਖੋ, ਇਹ ਜਿਹੜੇ ਸਟੈਚੂ ਬੁੱਤ ਲਾ ਲਈਏ ਤਾਂ ਇਹ ਮੂੰਹੋਂ ਬੋਲਦੀਆਂ ਨਹੀਂ, ਬਸ ਜਾਨ ਨਹੀਂ ਕੱਲੀ ਜਿਹੜੀ ਕੁਦਰਤ ਦੇ ਹੱਥ 'ਚ ਹੈ, ਬਾਕੀ ਸਾਰਾ ਕੁਝ ਇਹਨਾਂ ਨੇ ਇਹ ਇਹਦੇ ਵਿੱਚ ਇਹਦੇ ਜਿਹੜੇ ਨਕਸ਼ ਹੈ ਉਹ ਬਿਲਕੁਲ ਹੂਬਹੂ ਦਿੱਤੇ ਹੈ ਤੇ ਜਿਹੜੇ ਇਹ ਹੱਥ ਬਾਹਾਂ ਹਿਲਦੀਆਂ ਵੀ ਹੈ ਤੇ ਕਈ ਵਾਰੀ ਭੁਲੇਖਾ ਪਾਉਂਦੇ ਆ ਵੀ ਕੋਈ ਬਜ਼ੁਰਗ ਬੈਠਾ ਹੈ। ਇਕਬਾਲ ਸਿੰਘ ਮੇਰੇ ਨਾਲ ਹੈ, ਇਸ ਕਲਾ ਬਾਰੇ ਉਹਨਾਂ ਤੋਂ ਜਾਣਦੇ ਆ ਵੀ ਕੀ ਮਸਲਾ ਇਹ, ਕਿਸ ਚੀਜ਼ ਦੇ ਬਣਦੇ ਹੈ, ਕਿੰਨੇ ਕੁ ਦਾ ਬਣਦਾ ਹੈ, ਕਿਉਂ ਟ੍ਰੈਂਡ 'ਚ ਕੀ ਹੈ ਅੱਜ ਕੱਲ੍ਹ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਠਾਕ ਹੋ?
ਹਾਂਜੀ ਬਾਈ ਜੀ, ਤੋਤਾ ਸਿੰਘ ਜੀ, ਪਹਿਲਾਂ ਤੁਹਾਨੂੰ ਅਸੀਂ ਜੀ ਆਇਆਂ ਕਹਿੰਦੇ ਹਾਂ ਤੇ ਬੜੀ ਖੁਸ਼ੀ ਹੈ ਤੁਸੀਂ ਸਾਡੇ ਕੋਲ ਆਏ।
ਮਿਹਰਬਾਨੀ ਜੀ, Thank you.
ਤੇ ਬਾਈ ਜੀ ਦੇਖੋ, ਅਹ ਜਿਹੜੀ ਕਲਾ ਹੈ ਤੇ ਕਲਾਕਾਰ ਕੰਮ ਕਰਦਾ ਹੈ ਉਸ ਕਲਾ ਤੇ, ਕਲਾਕਾਰ ਹਮੇਸ਼ਾ ਆਪਦੇ ਦਿਮਾਗ ਦੇ ਵਿੱਚ
ਹਾਂਜੀ ਹਾਂਜੀ ਹੂੰ ਹੂੰ ਹੂੰ
ਅਹ ਨਵੀਂ ਤੋਂ ਨਵੀਂ ਕ੍ਰੀਏਸ਼ਨ ਕਰਦਾ ਜੀ, ਵੀ ਆਹ ਚੀਜ਼ ਮੈਂ ਦੁਨੀਆ ਨੂੰ ਪੇਸ਼ ਕਰਕੇ ਦਿਖਾਵਾਂ, ਆਹ ਕਲਾ।
ਹੂੰ
ਉਹ ਜਿਹੜੀ ਅਸਲ ਮੋਹਰ ਲਾਉਣੀ ਹੁੰਦੀ ਉਹ ਦਰਸ਼ਕਾਂ ਨੇ ਲਾਉਣੀ।
ਅੱਛਾ, ਮੈਂ ਤੁਹਾਨੂੰ ਥੋੜਾ ਜਿਹਾ ਪਿੱਛੇ ਲੈ ਕੇ ਜਾਣਾ ਇਸ ਗੱਲ ਤੋਂ ਕਿ ਆਪਾਂ ਜਦੋਂ ਪਹਿਲੀਆਂ ਮੁਲਾਕਾਤਾਂ ਕੀਤੀਆਂ, ਤੁਸੀਂ ਪੱਥਰ ਦੇ, ਸੀਮੈਂਟ ਦੇ ਸਟੈਚੂ ਬਣਾਏ।
ਹੂੰ ਬਿਲਕੁਲ ਜੀ।
ਇਹ ਇਹ ਜਿਹੜਾ ਮੈਂ ਹੁਣ ਬਜ਼ੁਰਗਾਂ ਨੂੰ ਹੱਥ ਆ ਜਿਹੜਾ ਹੱਥ ਹਿਲਦਾ, ਸਾਨੂੰ ਤਾਂ ਫਿਕਰ ਜਿਹਾ ਲੱਗਦਾ ਵੀ ਕਿਤੇ ਨਾਲ ਪੂਰੀ ਮੂਵਮੈਂਟ ਹੈ।
ਹਾਂਜੀ ਹਾਂਜੀ ਹਿਲਦਾ ਨਹੀਂ ਹਾਂਜੀ
ਇਹ ਇਹ ਜਿਹੜੀ ਰੰਗਤ ਹੈਗੀ ਹੈ ਸਟੈਚੂ ਦੀ, ਕਿਹੜੀ ਹੈ, ਕਿਹੜੀ ਕਲਾ ਹੈ, ਇਹ ਕਾਹਦੇ ਨਾਲ ਬਣਦਾ ਹੈ?
ਹਾਂਜੀ। ਅਹ ਦੇਖੋ ਜੀ, ਜਿੰਨਾ ਮੈਂ ਸਟੈਚੂ ਬਾਰੇ ਦੱਸਾਂ ਵੀ ਹੁਣ ਥੋੜਾ ਜਿਹਾ ਟ੍ਰੈਂਡ ਚੱਲਿਆ ਬਾਹਰਲੇ ਕੰਟਰੀਆਂ ਨੂੰ ਦੇਖ ਕੇ ਸਾਡੇ ਪੰਜਾਬ ਦੇ ਵਿੱਚ ਵੀ ਇੱਕ ਸਿਲੀਕੋਨ ਦੇ ਸਟੈਚੂ ਹੁੰਦੇ ਆ ਜੀ ਔਰ ਉਹ ਵੈਕਸ ਦੇ ਸਟੈਚੂ ਹੁੰਦੇ ਆ ਜਿਹੜੇ ਇੰਗਲੈਂਡ ਦੇ ਕੁਝ ਮਿਊਜ਼ੀਅਮਾਂ ਦੇ ਵਿੱਚ ਪਹਿਲਾਂ ਲੱਗੇ ਸੀਗੇ, ਉਸ ਤੋਂ ਬਾਅਦ ਸਾਡੇ ਵੀ ਕਈ ਥਾਈਂ ਲੱਗੇ ਆ।
ਹੂੰ ਹੂੰ ਹਾਂਜੀ ਹੂੰ ਹੂੰ
ਔਰ ਹਰ ਬੰਦਾ ਚਾਹੁੰਦਾ ਹੈ ਵੀ ਮੈਂ ਆਪਦੇ ਬਜ਼ੁਰਗ ਦੀ ਯਾਦ ਬਣਾਵਾਂ ਜਿੰਨੇ ਜੋਗਾ ਮੈਂ ਹੈਗਾ ਔਰ ਆਪਦੇ ਘਰ ਦੇ ਵਿੱਚ ਰੱਖਾਂ।
ਹੂੰ ਹੂੰ
ਔਰ ਦੂਸਰੀ ਗੱਲ ਇਹ ਆ ਵੀ ਜਦੋਂ ਉਹ ਸਰਚ ਕਰਦਾ ਇੰਟਰਨੈਟ ਤੇ ਤਾਂ ਜਿਹੜੇ ਸਿਲੀਕੋਨ ਦੇ ਸਟੈਚੂਆਂ ਦੀ ਰੇਂਜ ਆ ਉਹ ਢਾਈ ਤਿੰਨ ਲੱਖ ਤੋਂ ਸਟਾਰਟ ਹੁੰਦੀ ਹੈ ਜੀ ਔਰ ਪੰਦਰਾਂ ਵੀਹ ਲੱਖ ਤੱਕ ਉਹਦਾ ਐਂਡ ਹੈ।
ਹਾਂਜੀ। ਅੱਛਾ।
ਹਾਂਜੀ, ਜਿਹੜਾ ਸਿਲੀਕੋਨ ਦੀ ਰੇਂਜ ਹੈ।
ਹੂੰ
ਔਰ ਉਹ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਆਪਣੇ ਪੰਜਾਬ ਦੇ ਵਿੱਚ ਬਹੁਤ ਘੱਟ ਆ, ਤਕਰੀਬਨ ਬਾਹਰਲੇ ਕੰਟਰੀਆਂ 'ਚ, ਕਲਕੱਤਾ ਜਾਂ ਆਪਣੇ ਵੱਡੇ ਵੱਡੇ ਸ਼ਹਿਰਾਂ 'ਚ ਹੈਗੇ ਆ, ਅਹਿਮਦਾਬਾਦ ਹੋ ਗਏ ਤੇ ਦਿੱਲੀ ਹੋ ਗਏ, ਉਹ ਅਗਲੇ ਦੀ ਪਹੁੰਚ ਤੋਂ ਦੂਰ ਹੈ।
ਹੂੰ ਹੂੰ ਹੂੰ
ਹਰ ਬੰਦਾ ਚਾਹੁੰਦਾ ਵੀ ਮੈਂ ਕਈ ਵਾਰੀ ਬੰਦੇ ਦੀਆਂ ਖਾਹਿਸ਼ਾਂ ਅਧੂਰੀਆਂ ਰਹਿ ਜਾਂਦੀਆਂ, ਮੈਂ ਚਾਹੁੰਦਾ।
ਜੀ ਜੀ।
ਅਸੀਂ ਇਹਦੇ ਵਿੱਚ ਇੱਕ ਤਜਰਬਾ ਕੀਤਾ ਕਾਰਬਨ ਫਾਈਬਰ ਦੇ ਵਿੱਚ ਵੀ ਅਸੀਂ ਸਟੈਚੂ ਬਣਾਈਏ ਬਜ਼ੁਰਗਾਂ ਦਾ ਹੂਬਹੂ, ਔਰ ਬਣਾਈਏ ਵੀ ਇਦਾਂ ਵੀ ਜਿਹੜੇ ਸਾਡੇ ਮੌਸਮ ਦੇ ਹਿਸਾਬ ਨਾਲ ਕਾਰਗਰ ਹੋਵੇ।
ਅੱਛਾ ਜੀ। ਹੂੰ। ਇਹ ਬਹੁਤ ਵੱਡੀ ਗੱਲ ਹੈ।
ਜਿਹੜੀ ਸਿਲੀਕੋਨ ਹੈ,
ਧੁੱਪ ਵੀ ਸਹੇ, ਬਾਰਿਸ਼, ਅੱਛਾ, ਬਾਰਿਸ਼ ਧੁੱਪ ਦਾ।
ਮੈਂ ਕਹਿੰਦਾ ਜੀ ਇਹ ਸੌ ਪਰਸੈਂਟ ਵਾਟਰਪ੍ਰੂਫ ਹੈ।
ਹੂੰ।
ਕੋਈ ਧੁੱਪ ਦਾ ਨਹੀਂ ਅਸਰ, ਕੋਈ ਬਾਰਿਸ਼ ਦਾ ਨਹੀਂ ਅਸਰ, ਕੋਈ ਇਹ ਤੇ ਕਿਸੇ ਮੌਸਮ ਦਾ ਨਹੀਂ ਅਸਰ, ਔਰ ਇਹ ਜ਼ੀਰੋ ਡਿਗਰੀ ਤੋਂ ਮਾਈਨਸ ਤੋਂ ਪੰਜਾਹ ਡਿਗਰੀ ਤੱਕ ਕੋਈ ਦਿੱਕਤ ਨਹੀਂ ਇਹਨੂੰ।
ਇਹਨੂੰ ਕੋਈ ਘਬਰਾਹਟ ਨਹੀਂ।
ਮੈਂ ਕਹਿੰਦਾ ਜਿਹੜੇ ਸਿਲੀਕੋਨ ਦੇ ਸਟੈਚੂ ਕੁਛ ਜ਼ਿਆਦਾ ਹੀਟ ਦੇ ਨਾਲ ਉਹਨਾਂ ਨੂੰ ਦਿੱਕਤ ਆਉਂਦੀ ਹੈ। ਤਾਂ ਕਰਕੇ ਫਿਰ ਅਸੀਂ ਜਦੋਂ ਇਹ ਤੇ ਸਰਚ ਕੀਤੀ, ਇਹ ਸਟੈਚੂ ਬਣਾਏ ਤੇ ਲੋਕਾਂ ਨੇ ਮੋਹਰ ਲਾਈ, ਲੋਕਾਂ ਨੇ ਪਾਸ ਕੀਤੇ।
ਜੀ।
ਔਰ ਇਹਦੀ ਸਿਰਫ ਮੈਂ ਦੱਸ ਦਿਆਂ ਤੁਹਾਡੇ ਕੈਮਰੇ ਦੇ ਜ਼ਰੀਏ ਦਰਸ਼ਕਾਂ ਨੂੰ, ਇਹਦੀਆਂ ਬਾਹਾਂ ਮੂਵਮੈਂਟ ਕਰਦੀਆਂ, ਹਾਂ, ਇਹਦੇ ਕੱਪੜੇ ਚੇਂਜ ਹੋ ਜਾਂਦੇ ਆ ਜਿਵੇਂ ਮਰਜ਼ੀ ਚੇਅਰ ਤੇ।
ਹੂੰ। ਕਲੀਆਂ। ਅੱਛਾ।
ਹਾਂ, ਇੱਕ ਥੋੜੀ ਜਿਹੀ ਮੈਂ ਗੱਲ ਦੱਸਣ ਤੋਂ ਖੁੰਝ ਗਈ ਮੇਰੀ, ਉਹ ਮੈਂ ਦੱਸਦਾ ਵੀ ਜਦੋਂ ਅੱਜ ਸਾਡੇ ਪ੍ਰਵਾਸੀ ਜਿਹੜੇ ਆਪਣੇ ਬਾਹਰ ਚਲੇ ਗਏ, ਉਹ ਆਉਂਦੇ ਆ, ਉਹਨਾਂ ਨੂੰ ਬਜ਼ੁਰਗਾਂ ਦੀ ਯਾਦ ਆਉਂਦੀ ਹੈ ਤੇ ਉਹਨਾਂ ਦੇ ਵਿਆਹ ਸ਼ਾਦੀ ਫੰਕਸ਼ਨ ਹੁੰਦੇ ਆ।
ਬਾਹਰ ਚਲੇ ਗਏ। ਹੂੰ। ਹੂੰ। ਹੂੰ।
ਔਰ ਇੰਟਰਨੈਟ ਤੇ ਕੁਝ ਵੀਡੀਓ ਇਦਾਂ ਦੀਆਂ ਮੇਰੀਆਂ ਆਪਦੀਆਂ ਬਣਾਈਆਂ ਹੋਈਆਂ ਪਹਿਲਾਂ, ਉਹ ਵਾਇਰਲ ਹੋ ਗਈਆਂ ਸੀ ਵੀ ਮੈਂ ਇੱਕ ਬਜ਼ੁਰਗਾਂ ਦਾ ਤਸਵੀਰ ਬਣਾਈ ਸੀ, ਉਹਦੇ ਕੱਪੜੇ ਦੂਜੇ ਸੀ, ਇਦਾਂ ਨਹੀਂ ਸੀ, ਫਿਕਸ ਸੀਗੇ। ਅਸੀਂ ਇੱਕ ਰਾਤ ਨੂੰ ਕਿਸੇ ਜਾਗੋ ਦੇ ਵਿੱਚ ਛੱਡ ਕੇ ਆਏ ਲੁਧਿਆਣੇ ਕੋਲੇ।
ਹੂੰ।
ਉਹਨਾਂ ਨੇ ਬਾਹਰੋਂ ਫੋਨ ਕਰਤਾ ਵੀ ਸਾਡੇ ਇਸ ਦਿਨ ਦੀ ਜਾਗੋ, ਵੀ ਸਾਡੇ ਬਜ਼ੁਰਗ ਜਾਗੋ 'ਚ ਹਾਜ਼ਰ ਹੋਣ। ਕਿਸੇ ਨੂੰ ਦੱਸਿਆ ਨਹੀਂ, ਨਾ ਕੋਈ ਆਂਢ ਗੁਆਂਢ, ਨਾ ਕੋਈ ਗਲੀ ਮੁਹੱਲੇ, ਨਾ ਉਹਨਾਂ ਦੇ ਸਿਰਫ ਇੱਕ ਬੰਦੇ ਨੂੰ ਪਤਾ ਸੀ।
ਹੂੰ। ਹੂੰ।
ਜਦੋਂ ਅਸੀਂ ਰਾਤ ਨੂੰ ਅੱਠ ਵਜੇ ਉਹਨਾਂ ਦੇ ਬਜ਼ੁਰਗਾਂ ਦਾ ਫੋਟੋ ਬਣਾ ਕੇ ਪੂਰਾ ਵਧੀਆ ਜਾਗੋ ਦੇ ਵਿੱਚ ਸੋਫੇ ਤੇ ਰੱਖਿਆ, ਦੇਖੋ ਜੀ, ਉਹ ਮੈਂ ਕਹਿੰਦਾ ਵੀ ਉਹ ਵਿਆਹ ਦੀ ਜਿਹੜੀ ਉਹਨਾਂ ਦੀ ਰੌਣਕ ਸੀ, ਰੰਗ ਤੋਂ ਚਾਰ ਗੁਣਾ ਵੱਧ ਗਈ, ਵੀ ਸਾਡੇ ਬਜ਼ੁਰਗ ਵੀ ਆ ਗਏ, ਖੁਸ਼ੀ ਉਹਨਾਂ ਦੀ ਖੁਸ਼ੀ ਵੀ ਸੀ, ਮਤਲਬ ਐਂ ਵੀ ਸੀ ਵੀ ਬਰਾਗ ਵੀ ਸੀ, ਬਜ਼ੁਰਗ ਵੀ ਸਾਡੇ ਜਾਗੋ ਦੇ ਵਿੱਚ ਹਾਜ਼ਰ ਹੋ ਗਏ।
ਹੂੰ। ਹੂੰ।
ਉਦੋਂ ਬਾਅਦ ਉਹ ਵੀਡੀਓ ਕਿਤੇ ਵਾਇਰਲ ਹੋ ਗਈ, ਉਦੋਂ ਬਾਅਦ ਇਹ ਟ੍ਰੈਂਡ ਚੱਲ ਪਿਆ। ਫਿਰ ਮੈਂ ਇਹ 'ਚ ਨਵਾਂ ਤਜਰਬਾ ਕਰਤਾ। ਮੈਨੂੰ ਲੋਕ ਆ ਕੇ ਕਹਿੰਦੇ ਸੀ ਵੈਕਸ ਦੇ, ਸਿਲੀਕੋਨ ਦੇ, ਉਹਨਾਂ ਦੀਆਂ ਰੇਂਜਾਂ ਬਹੁਤ ਤਕੜੀਆਂ। ਅਸੀਂ ਵੀ ਸਿਲੀਕੋਨ ਦਾ ਕੰਮ ਸ਼ੁਰੂ ਕੀਤਾ।
ਇਹ ਇਹਨੂੰ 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 ਤੁਸੀਂ ਉਹਨੂੰ ਕਹਿੰਦੇ ਵੀ ਉਹ ਪੰਦਰਾਂ ਵੀਹ ਲੱਖ ਦਾ ਪੈਂਦਾ ਹੈ, ਦੋ ਢਾਈ ਲੱਖ ਤੋਂ ਲੈ ਕੇ ਵੀਹ ਲੱਖ ਤੱਕ।
ਮੈਂ ਕਿਹਾ ਲੈ ਹਾਂ, ਉਹਦੀਆਂ
ਇਹ ਇਹਨੂੰ ਜੇ ਪੂਰਾ ਹ- ਵਧੀਆ ਕੁਆਲਿਟੀ ਦਾ ਬਣਾਉਣਾ ਹੈ ਸਾਰਾ ਜ਼ੋਰ ਲਾ ਕੇ, ਤੇ ਕਿੰਨੀ ਕਾਸਟ ਪੈਂਦੀ ਹੈ?
ਦੇਖੋ ਜੀ, ਇਹਦਾ ਜਿਹੜੀ ਸ਼ੁਰੂਆਤ ਕੋਸਟ ਹੈ ਉਹ ਸਾਨੂੰ ਪਤਾ ਵੀ ਬਹੁਤ ਇੱਕ ਸਟੈਚੂ ਤੇ ਕਿੰਨੀ ਮਿਹਨਤ ਹੋਣੀ ਹੈ।
ਹੂੰ। ਟਾਈਮ ਕਿੰਨਾ ਲੱਗ ਜਾਂਦਾ?
ਤਕਰੀਬਨ ਦੋ ਢਾਈ ਮਹੀਨੇ ਦਾ ਪ੍ਰੋਸੈਸਿੰਗ ਟਾਈਮ ਹੈ ਇਹਦਾ।
ਇਹ ਤਾਂ ਇੱਕ ਹੂੰ।
ਹਾਂ, ਇੱਕ ਦਾ ਅਸੀਂ ਦੇਖਣਾ, ਕਿਉਂਕਿ ਇਹ ਸਟੈਚੂ ਤਿੰਨ ਵਾਰੀ ਬਣਦਾ ਤੋਤਾ ਜੀ, ਤਿੰਨ ਵਾਰ ਬਣਦਾ।
ਅੱਛਾ, ਤਿੰਨ ਵਾਰ ਬਣਦਾ।
ਪਹਿਲਾਂ ਕੱਚਾ, ਫਿਰ ਇਹਦੀ ਡਾਈ, ਉਸ ਤੋਂ ਬਾਅਦ ਡਾਈ ਤੋਂ ਬਾਅਦ ਫਿਰ ਇਹਦਾ ਮਾਸਟਰਪੀਸ, ਫਿਰ ਜਾ ਕੇ ਰੈਡੀ ਹੁੰਦਾ।
ਅੱਛਾ।
ਤੇ ਕਿਉਂਕਿ ਉਸ ਤੋਂ ਬਾਅਦ ਫਿਰ ਇਹਦੀ ਡਾਈ ਵੀ ਕਿਸੇ ਕੰਮ ਨਹੀਂ ਆਉਣੀ, ਕਿਉਂਕਿ ਇੱਕ ਹੀ ਬਣਨਾ ਨਾ ਇਹ।
ਹੂੰ। ਹੂੰ।
ਤੇ ਜਿਹੜਾ ਤੁਸੀਂ ਸਵਾਲ ਕੀਤਾ ਸੀਗਾ ਹਾਂ ਕੀਮਤ ਵਾਲਾ, ਉਹ ਅਸੀਂ ਤੈਅ ਕਰਨਾ ਵੀ ਇੱਕ ਸਟੈਚੂ ਦੀ ਕਿੰਨੀ ਕੀਮਤ ਹੈ।
ਕੀਮਤ ਵਾਲਾ, ਹੂੰ ਹੂੰ
ਇਹ ਪਚਾਸੀ ਹਜ਼ਾਰ ਤੋਂ ਸ਼ੁਰੂਆਤ ਹੈ ਇਹਦੀ ਜੀ, ਔਰ ਇੱਕ ਲੱਖ ਪੱਚੀ ਹਜ਼ਾਰ ਪੈਂਤੀ ਹਜ਼ਾਰ ਵਿੱਚ ਇਹਦਾ ਸਾਰਾ ਮੇਨਟੇਨ ਹੋ ਜਾਂਦਾ। ਫਿਰ ਦੇਖਣਾ ਕਈ ਵਾਰੀ ਕੱਪੜੇ ਕੋਸਟਲੀ ਹੁੰਦੇ ਆ, ਕਿਵੇਂ ਹੁੰਦਾ ਹੈ, ਸਾਰੀਆਂ ਚੀਜ਼ਾਂ ਰਲਾ ਮਿਲਾ ਕੇ।
ਨਹੀਂ ਨਹੀਂ, ਜਿਵੇਂ ਆਹ ਕੱਪੜਾ ਆਪਾਂ ਸਧਾਰਨ ਕੱਪੜਾ ਬਾਹਰ ਪਾ ਕੇ ਰੱਖਾਂਗੇ, ਇਹ ਇਹ ਤਾਂ ਧੁੱਪ ਨਾਲ ਮੀਂਹ ਨਾਲ ਖਰਾਬ ਹੋ ਜਾਊਗਾ ਕਿ?
ਹਾਂਜੀ, ਇਹ ਸਟੈਚੂ ਬਾਹਰ ਨਹੀਂ ਰੱਖਦੇ ਜੀ, ਬਾਹਰ ਧੁੱਪ 'ਚ ਰੱਖੋਗੇ ਕੱਪੜੇ ਥੋੜੇ ਡੈਮੇਜ।
ਅੱਛਾ, ਇਹ ਬਾਹਰ ਨਹੀਂ ਰੱਖੇ ਜਾਂਦੇ।
ਇਹ ਤਕਰੀਬਨ ਹੀ ਅੰਦਰ ਰੱਖੇ ਜਾਂਦੇ ਆ ਜੀ, ਛੱਤ ਦੇ ਥੱਲੇ।
ਹੂੰ
ਜੇ ਕਿਸੇ ਨੇ ਬਾਹਰ ਉੱਪਰ ਰੱਖਣਾ ਵੀ ਉਹ ਥੋੜਾ ਜਿਹਾ ਕੈਬਨ ਵਗੈਰਾ ਬਣਾ ਕੇ ਰੱਖ ਦਿੰਦੇ ਆ ਤਕਰੀਬਨ ਹੀ ਇਹ, ਕਿਉਂਕਿ ਇਹ ਬਣੇ ਹੀ ਘਰਾਂ ਵਾਸਤੇ, ਕੋਠੀਆਂ ਵਾਸਤੇ, ਕਿਉਂਕਿ ਪਰਸਨਲ ਪੋਰਟਰੇਟ ਹੈ।
ਕੋਠੀਆਂ ਦੇ ਇਹ ਇਹ ਵੀ ਹੈ ਨਾ ਕਿ ਸਾਡੇ ਪ੍ਰਵਾਸ ਦੀ ਸੱਟ ਹੈ ਜਿਹੜੀ, ਉਹਨੂੰ ਕਿਤੇ ਨਾ ਕਿਤੇ ਮੱਲਮ ਦਾ ਰੂਪ ਦਿੰਦੇ ਆ, ਕਿਤੇ ਬਾਬਾ ਹਾਜ਼ਰ ਹੈ ਸਾਡੇ ਘਰ ਦਾ, ਇਹ ਫਰਕ।
ਇਹ ਤੁਸੀਂ ਜਿਹੜਾ ਸਵਾਲ ਕੀਤਾ ਨਾ, ਮੈਂ ਕਹੂੰਗਾ ਵੀ ਤੁਸੀਂ ਮੇਰੇ ਦਿਲ ਦਾ ਸਵਾਲ ਕੀਤਾ।
ਹੂੰ ਜੀ।
ਮੈਂ ਸੋਚਦਾ ਹੁੰਦਾ ਵੀ ਦੇਖੋ ਸਾਡੇ ਕਿੰਨੇ ਵੀ ਸਾਡੇ ਆਪਣੇ ਇਲਾਕੇ ਤਾਂ ਹਲੇ ਘੱਟ ਗਏ ਆ, ਕਈ ਹੋਰ ਇਲਾਕਿਆਂ ਦੇ ਵਿੱਚ ਪਿੰਡਾਂ ਦੇ ਪਿੰਡ ਜਿੱਥੇ ਗਏ ਆ, ਸਾਰਾ ਪਿੰਡ ਬਾਹਰ ਆ ਜੀ, ਦੋ ਚਾਰ ਘਰ ਆ, ਤੇ ਉਹ ਬਹੁਤ ਵੱਡੀਆਂ ਵੱਡੀਆਂ ਕੋਠੀਆਂ ਮਹਿਲ ਪਾਏ ਵੇ ਆ।
ਹੂੰ ਹੂੰ ਹੂੰ
ਉਹ ਬਜ਼ੁਰਗਾਂ ਦਾ ਫੋਟੋ ਬਣਾ ਕੇ ਇੱਕ ਉਹਨਾਂ ਨੂੰ ਥੋੜ੍ਹੀ ਜਿਹੀ ਧਰਵਾਸ ਦਿੰਦਾ ਉਹ, ਇਹ ਆ ਸਾਡੇ ਬਜ਼ੁਰਗ ਬੈਠੇ ਆ, ਉਹਨਾਂ ਦੀ ਯਾਦ ਤਾਜ਼ਾ ਯਾਰ, ਧਰਵਾਸ ਦਿੰਦਾ ਇਹ ਚੀਜ਼ਾਂ।
ਹੂੰ ਹੂੰ ਹੂੰ
ਬਿਲਕੁਲ ਤੁਹਾਡੀ ਗੱਲ ਜਮਾਂ ਸਹੀ ਹੈ,
ਅੱਛਾ, ਮੈਂ ਮੈਂ ਇਹਨੂੰ ਇਸ ਕਾਰੋਬਾਰ ਨੂੰ, ਇਸ ਕਲਾ ਨੂੰ, ਇਸ ਕੰਮ ਨੂੰ, ਤੁਸੀਂ ਵਿਦੇਸ਼ਾਂ 'ਚ ਵੀ ਕੰਮ ਕੀਤਾ,
ਬਿਲਕੁਲ ਜੀ,
ਬਹੁਤ ਸਾਰੀਆਂ ਥਾਵਾਂ ਤੇ ਤੁਸੀਂ ਸਟੈਚੂ ਲਾਉਣ ਗਏ, ਨਿਊਜ਼ੀਲੈਂਡ ਗਏ ਸੀਗੇ, ਹੋਰ ਵੀ ਬਹੁਤ ਥਾਵਾਂ ਤੇ।
ਬਿਲਕੁਲ
ਇੱਥੋਂ ਬਣ ਕੇ ਤੁਹਾਡਾ ਸਮਾਨ ਬਾਹਰ ਜਾਂਦਾ ਹੈ।
ਜਾਂਦਾ ਜੀ।
ਕਦੇ ਤੁਹਾਡਾ ਨਹੀਂ ਜੀ ਕੀਤਾ ਵੀ ਇਹ ਕਲਾ ਨੂੰ ਸ਼ਿਫਟ ਕਰਕੇ ਲੈ ਜਾ?
ਮੈਂ ਇੱਕ ਵਾਰੀ ਸੋਚਿਆ ਸੀ, ਮੇਰੇ ਵੀ ਦਿਮਾਗ 'ਚ ਆਇਆ ਸੀ, ਹਾਂ, ਪਰ ਮੈਂ ਸੋਚਿਆ ਵੀ ਇਕਬਾਲ ਸਿੰਘ ਇੱਕ ਵਾਰੀ ਦੇਖ ਤਾਂ ਲੈ।
ਹਾਂ, ਵੀ ਬਾਹਰ ਚਲੇ ਜਾਵਾਂ? ਹੂੰ
ਮੈਂ ਤਕਰੀਬਨ ਸਾਰੇ ਕੰਟਰੀ ਗਏ ਜੀ, Australia, New Zealand, England, Canada, ਸਾਰੇ ਕੰਟਰੀਆਂ 'ਚ ਮੈਂ ਜਾਇਆ ਆ।
ਹੂੰ ਹੂੰ
ਮੇਰੇ ਅੰਦਰ ਇੱਕ ਸੱਟ ਵੱਜੀ, ਕਲਾ ਦਿੱਤੀ ਰੱਬ ਨੇ ਮੈਨੂੰ, ਰੱਬ ਦੀ ਦੇਣ ਹੈ ਇਹ ਕਲਾ ਦੀ, ਪਰਮਾਤਮਾ ਦੀ ਦੇਣ ਹੈ।
ਹੂੰ ਹੂੰ
ਔਰ ਇਹ ਕਲਾ ਦੇ ਵਿੱਚ ਮੈਂ ਕੋਈ ਐਕਸਟਰਾ ਕੋਰਸ ਜਾਂ ਕੋਈ ਡਿਗਰੀ ਨਹੀਂ ਲਈ, ਕੁਦਰਤੀ ਹੈ।
ਹੂੰ ਕੁਦਰਤੀ ਹੈ, ਹੂੰ
ਫਿਰ ਮੇਰੇ ਅੰਦਰ ਇੱਕ ਸੱਟ ਵੱਜੀ, ਅੰਦਰ ਇੱਕ ਮੇਰੇ ਜਾਗਰਤੀ ਆਈ ਵੀ ਇਕਬਾਲ ਸਿੰਘ ਤੂੰ ਆਪਦੀ ਕਲਾ ਨੂੰ ਆਪਦੀ ਕਲਾ ਨੂੰ
ਹਾਂ ਹਾਂ
ਹੋਰਾਂ ਦੇਸ਼ਾਂ ਦੇ ਵਿੱਚ, ਹੋਰਾਂ ਕੰਟਰੀਆਂ ਦੇ ਵਿੱਚ ਦੇਂਗਾ।
ਹਾਂ
ਇੱਥੇ ਜੰਮਿਆ, ਇੱਥੇ ਪਲਿਆ, ਇੱਥੇ ਤੂੰ ਵੱਡਾ ਹੋਇਆ, ਆ ਤੂੰ ਹਵਾ ਖਾਧੀ, ਇਹਦਾ ਪਾਣੀ ਪੀਤਾ, ਵੀ ਤੂੰ ਮੈਂ ਜ਼ਿੰਦਗੀ ਵਾਸਤੇ ਪੂਰੀ ਜ਼ਿੰਦਗੀ ਇੱਥੇ ਇਹ ਮਨ ਬਣਾ ਲਿਆ ਵੀ ਆਪ ਵੀ ਇੱਥੇ ਰਹਿਣਾ ਤੇ ਜਿੰਨੇ ਵੀ ਮੇਰੇ ਯਾਰ ਦੋਸਤਾਂ ਨੂੰ ਪ੍ਰੇਰਨਾ ਕਰਕੇ ਮੈਂ ਕਹਿੰਦਾ ਵੀ ਮੁੜ ਆਇਓ, ਬਹੁਤ ਕੁਛ ਦੇਖ ਲਿਆ ਸੀ, ਅਸੀਂ ਪੰਜਾਬ ਨੂੰ ਸਾਂਭ ਗਏ, ਅਸੀਂ ਪੰਜਾਬ ਦੀ, ਮੈਂ ਕਲਾ ਨੂੰ ਸਾਂਭੀ ਜਾਂਦਾ, ਤੁਸੀਂ ਪੰਜਾਬ ਦੀ ਖੇਤੀਬਾੜੀ ਨੂੰ ਸਾਂਭੋ, ਕੋਈ ਜੋ ਜਿੰਨਾ ਵੀ ਕੋਈ ਯੋਗਦਾਨ ਪਾ ਸਕਦਾ ਉਹ ਸਾਂਭੋ, ਆ ਕੇ ਪ੍ਰੇਰਨਾ ਸਰੋਤ ਬਣੋ।
ਜਿਹੜਾ ਕੁਝ ਜੋ ਸਾਂਭ ਸਕਦਾ। ਹੂੰ ਹੂੰ
ਮੈਂ ਅੱਜ ਮੈਂ ਤੁਹਾਡੇ ਕੈਮਰੇ ਦੇ ਜ਼ਰੀਏ ਫਕਰ ਨਾਲ ਇਹ ਕਹਿ ਰਿਹਾ ਵੀ ਕੁਛ ਮੇਰੇ ਯਾਰ ਦੋਸਤ, ਕੁਛ ਮੇਰੇ ਰਿਸ਼ਤੇਦਾਰ ਮੇਰੀ ਪ੍ਰੇਰਨਾ ਨਾਲ ਅੱਜ ਪੰਜਾਬ ਦੇ ਵਿੱਚ ਦੁਬਾਰੇ ਫੇਰ ਉਹ ਬੂਟੇ ਲਾ ਰਹੇ ਆ, ਆਪਦੀਆਂ ਜੜ੍ਹਾਂ ਫੈਲਾ ਰਹੇ ਆ।
ਫੈਲਾ ਰਹੇ, ਕਿਆ ਬਾਤ।
ਜਿਹੜੇ ਕਿ ਉਹ ਬੂਟੇ ਸੁੱਕਣੇ ਸੀ, ਅੱਜ ਦੁਬਾਰੇ ਉਹਨਾਂ ਨੂੰ ਉਹਨੇ ਪਾਣੀ ਦਿੱਤਾ ਔਰ ਉਹ ਬੂਟੇ ਵੱਡੇ ਹੋ ਰਹੇ ਆ, ਉਹਦੇ ਬੱਚਿਆਂ ਨੂੰ ਸਮਝਾ ਰਹੇ ਆ।
ਹਾਂ।
ਜਿਨ੍ਹਾਂ ਨੇ ਚਾਰ ਚਾਰ ਪੰਜ ਪੰਜ ਸਾਲ ਬਾਅਦ ਮੋੜੇ ਨਹੀਂ ਸੀ, ਆਏ ਨਹੀਂ ਸੀ, ਉਹ ਅੱਜ ਆ ਗਏ ਆ। ਮੈਂ ਤੁਹਾਡੇ ਕੈਮਰੇ ਦੇ ਜ਼ਰੀਏ ਉਹਨਾਂ ਦਾ ਰੂਬਰੂ ਵੀ ਕਰਾ ਸਕਦਾ, ਕਿਉਂਕਿ ਮੈਂ ਹਮੇਸ਼ਾ ਉਹਨਾਂ ਨੂੰ ਠੋਕਰਾਂ ਮਾਰਦਾ ਰਹਿੰਦਾ। ਤੁਸੀਂ ਜਾਂ ਤਾਂ ਆਪਦੇ ਯਾਰ ਦੋਸਤ ਨੂੰ ਠੋਕਰ ਮਾਰੋਗੇ ਜਾਂ ਤੁਸੀਂ ਰਿਸ਼ਤੇਦਾਰ ਨੂੰ, ਹੋਰ ਬਗਾਨੇ ਬੰਦੇ ਨੂੰ ਤਾਂ ਬਾਈ।
ਇਹ ਅੱਛਾ, ਇਹ ਕਲਾ ਰਾਹੀਂ ਤੁਸੀਂ ਬਾਹਰ ਵੀ ਜੁੜੇ ਹੋ, ਤਾਂ ਬਾਹਰਲੇ ਲੋਕ ਵੀ ਮੰਗਾਉਂਦੇ, ਬਾਹਰ ਅੰਦਰ ਮੰਗਾਉਂਦੇ ਲੋਕ?
ਹਾਂਜੀ, ਸ਼ਿਪਮੈਂਟ ਦੀ ਉਹ ਤਸਵੀਰ ਅਮਰੀਕਾ ਜਾਣੀ ਹੈ ਜੀ ਇੱਕ, ਤੇ ਸ਼ਿਪਮੈਂਟ ਹੁੰਦੀ ਹੈ ਜੀ, ਬਾਹਰ ਵੀ ਭੇਜਦੇ ਹਾਂ ਅਸੀਂ ਤਿਆਰ ਕਰਕੇ, ਪੈਕਿੰਗ ਕਰਕੇ।
ਹਾਂਜੀ। ਹਾਂ। ਅੱਛਾ। ਇਹ ਇਹ ਜਿਹੜੀ ਕਲਾ ਹੈਗੀ ਹੈ, ਜੇ ਮੈਂ ਹੁਣ ਯੂਥ ਲਈ ਗੱਲ ਕਰਾਂ, ਕਿਸੇ ਭੈਣ ਭਾਈ ਨੇ, ਕਿਸੇ ਬੱਚੇ ਨੇ ਇਸ ਕਲਾ ਨਾਲ ਜੁੜਨਾ ਹੈ, ਰੁਜ਼ਗਾਰ ਦਾ ਸਾਧਨ ਕਿੰਨ ਠੀਕ ਹੈ?
ਹੂੰ ਹੂੰ
ਸਭ ਤੋਂ ਪਹਿਲਾਂ ਤਾਂ ਰੁਜ਼ਗਾਰ, ਕੰਮਕਾਰ ਆਉਂਦਾ ਹੈ, ਫੇਰ ਹੀ ਬੰਦਾ ਇੱਥੇ ਰੁਕੂਗਾ ਨਾ।
ਬਿਲਕੁਲ ਜਮਾ ਸਹੀ ਹੈ। ਇਹ ਇੱਕ ਤਪੱਸਿਆ ਹੈ।
ਹੂੰ
ਤੁਸੀਂ ਨਾ ਇੱਕ ਵਾਰੀ ਇੱਕ ਇੰਟਰਵਿਊ 'ਚ ਗੱਲ ਕਹੀ ਸੀ ਵੀ ਆਰਟਿਸਟ ਸਾਧਾਂ ਵਰਗੇ ਹੁੰਦੇ ਆ, ਚੇਤਾ ਹੋਊਗਾ ਸ਼ਾਇਦ, ਮੈਨੂੰ ਤਾਂ ਚੇਤਾ ਹੈ ਵੀ ਆਰਟਿਸਟ ਸਾਧਾਂ ਵਰਗੇ ਹੁੰਦੇ ਆ, ਵੀ ਪਹਾੜੀ ਚੜ੍ਹ ਜਾਣ ਫਿਰ ਪਤਾ ਨਹੀਂ ਕਦੋਂ।
ਹੂੰ ਹਾਂਜੀ ਹਾਂਜੀ। ਹੂੰ
ਇਹ ਇੱਕ ਤਪੱਸਿਆ, ਜਿਹੜਾ ਤਪੱਸਿਆ ਚੋਂ ਨਿਕਲ ਗਿਆ ਉਹ ਤਾਂ ਹੀਰਾ ਹੈ, ਉਹਨੂੰ ਉਹ ਪੈਸੇ ਤੋਂ ਵੀ ਉੱਪਰ, ਸਾਰੇ ਚੀਜ਼ ਤੋਂ ਉੱਪਰ, ਔਰ ਰੱਬ ਨੂੰ ਪਰਮਾਤਮਾ ਘਾਟ ਨਹੀਂ ਛੱਡਦਾ, ਉਹਦੀ ਮਿਹਨਤ ਨੂੰ ਫਲ ਲੱਗਣਾ ਹੀ ਲੱਗਣਾ।
ਹੂੰ ਹੂੰ ਹੂੰ
ਔਰ ਜਿਹੜਾ ਅੱਧ ਵਿਚਾਲੇ ਰਹਿ ਗਿਆ, ਜਾਂ ਜਿਹਨੇ ਸੋਚਿਆ ਨਹੀਂ ਯਾਰ ਇੰਨੀ ਤਾਂ ਆਹ ਤਾਂ ਪਹਾੜ ਮੈਂ ਨਹੀਂ ਚੜ੍ਹ ਸਕਦਾ ਬਈ, ਮੈਂ ਕਿੱਥੇ ਜਾਊਂਗਾ ਯਾਰ, ਹੈ ਨਾ। ਕੀੜੀ ਕਿੱਡਾ ਕੁ ਜਾਨਵਰ ਹੈ, ਬਹੁਤ ਛੋਟਾ ਜਾਨਵਰ ਹੈ ਕੀੜੀ, ਤੇ ਕੀੜੀ ਨੇ ਜਿਹੜੀ ਧਰਤੀ ਚੋਂ ਮਿੱਟੀ ਕੱਢ ਕੇ ਇੱਕ ਘਿਰਨੀ ਜਿਹੀ ਬਣਾਈ ਹੁੰਦੀ ਹੈ ਨਾ, ਜੇ ਤੁਸੀਂ ਉਹ ਦੇਖੋਗੇ ਨਾ ਤੁਸੀਂ ਕਹੋਗੇ ਯਾਰ ਅਸੀਂ ਤਾਂ ਐਡੇ ਇਨਸਾਨ ਆ, ਅਸੀਂ ਕੀ ਨਹੀਂ ਕਰ ਸਕਦੇ।
ਹੂੰ
ਉੱਥੋਂ ਪ੍ਰੇਰਨਾ ਮਿਲਦੀ ਹੈ।
ਹੂੰ
ਮੁੱਖ ਦੀ ਗੱਲ ਇਹ ਹੈ ਜੀ ਮਿਹਨਤ, ਔਰ ਦੂਸਰੀ ਸਭ ਤੋਂ ਵੱਡੀ ਗੱਲ ਇਹ ਹੈ ਵੀ ਪ੍ਰਮਾਤਮਾ ਨੇ, ਰੱਬ ਨੇ ਇੱਕ ਛੋਟੀ ਜਿਹੀ ਚਿਣਗ ਜੇ ਪਾਈ ਹੋਵੇ ਨਾ ਤੁਹਾਡੇ ਵਿੱਚ, ਤੇ ਫਿਰ ਪੱਥਰ ਚੋਂ ਵੀ ਇੱਕ ਚੰਗਿਆੜੀ ਕਿੱਡੀ ਵੱਡੀ ਅੱਗ ਬਾਲ ਦਿੰਦੀ ਹੈ।
ਹੂੰ ਹੂੰ
ਆਪਣੀ ਮਿਹਨਤ ਨਾਲ ਮੈਂ ਕਹਿੰਦਾ ਵੀ ਇੰਨਾ ਵਧੀਆ ਕੰਮ ਇਹ ਦੁਨੀਆ ਤੇ ਵੀ ਹੈ ਨਹੀਂ ਇਦੋਂ ਵਧੀਆ। ਜੇ ਕਿਸੇ ਬੱਚੇ ਨੇ ਕਰਨਾ ਹੈ, ਸਿੱਖਣਾ ਹੈ, ਸਿਰਫ ਪ੍ਰੇਰਨਾ। ਰੌਲਾ ਕਾਰਨ ਕੀ ਹੈ? ਕਿਰਪਾ ਉਹਦੇ ਨੂੰ ਕਿੱਥੇ ਰੁਕਦੀ ਹੈ? ਕਿਰਪਾ ਰੁਕਦੀ ਹੈ ਵੀ ਜਦੋਂ ਬੱਚਾ ਆ ਗਿਆ, ਮਹੀਨੇ ਕੁ ਬਾਅਦ ਨੂੰ ਆਇਆ ਹੁੰਦਾ ਵੀ ਮੈਂ ਤਾਂ ਯਾਰ, ਫਿਰ ਉਹ ਸਾਨੂੰ ਸਿਖਾਉਣ ਲੱਗ ਜਾਂਦੇ YouTube ਵਾਲਾ, YouTube ਤੇ ਤਾਂ ਆਏ ਆ ਜੀ ਤੁਸੀਂ ਐਂ ਕਰਦੇ ਆ, ਵੀ ਨਹੀਂ YouTube ਵਾਲੇ ਨਾਲ ਫਿਰ, ਕਿਉਂਕਿ ਹਰ ਇੱਕ ਕਲਾ ਦਾ ਆਪੋ ਆਪਣਾ ਪ੍ਰੋਸੈਸਿੰਗ ਟਾਈਮ ਹੈ, ਸਮਾਂ।
ਹੂੰ ਅੱਛਾ, ਤੁਹਾਡਾ ਬਹੁਤ ਅਹ, ਕਿੰਨੇ ਸਾਲ ਹੋ ਗਏ ਕੰਮ ਕਰਦਿਆਂ ਨੂੰ?
ਮੈਨੂੰ ਬਾਈ ਸਾਲ ਹੋ ਗਏ
ਬਾਈ ਸਾਲਾਂ 'ਚ ਤੁਸੀਂ ਕੰਟੀਨਿਊ ਬਣੇ ਹੋਏ ਹੋ, ਇੱਕੇ ਕੰਮ 'ਚ ਬਣੇ ਹੋਏ ਆ, ਇਹਦੀ ਕੀ ਖਾਸੀਅਤ ਹੈ?
ਇੱਕੇ ਕੰਮ 'ਚ। ਮੈਂ ਹਰ ਦੋ ਜਾਂ ਤਿੰਨ ਸਾਲ ਬਾਅਦ
ਹੂੰ
ਕਲਾ ਦੇ ਵਿੱਚ ਨਵੀਂ ਡਿਵੈਲਪਮੈਂਟ ਕਰਕੇ ਨਵਾਂ ਟ੍ਰੈਂਡ ਪੇਸ਼ ਕਰਦਾ ਔਰ ਹਰ ਤਜਰਬੇ ਤੇ ਕੰਮ ਕਰਦਾ ਮੈਂ, ਔਰ ਵੱਖਰੇ ਮੇਰੇ ਆਪ ਦੇ ਆ ਮੇਰਾ ਵੱਖਰਾ ਆਪਦਾ ਤਜਰਬਾ ਦੁਨੀਆ ਦੇ ਵਿੱਚ।
ਹੂੰ। ਨਿੱਜੀ ਹੈ।
ਹਾਂਜੀ, ਹਰ ਤਜਰਬੇ ਤੇ ਮੈਂ ਕੰਮ। ਹਾਂ, ਮੈਨੂੰ ਵੀ ਆ ਕੇ ਗਾਹਕ ਸਿਖਾਉਂਦਾ,
ਹੂੰ। ਸਿੱਖਣਾ ਪੈਂਦਾ।
ਮੈਨੂੰ ਵੀ ਆ ਕੇ ਗਾਹਕ ਸਿਖਾਉਂਦਾ। ਮੈਨੂੰ ਜਦੋਂ ਮੰਗ ਕਰਦਾ ਗਾਹਕ ਵੀ ਆਹ ਚੀਜ਼ ਚਾਹੀਦੀ ਆ ਬਈ, ਮੈਂ ਫਿਰ ਕਹਿੰਦਾ ਵੀ ਰੁਕ ਜਾ ਭਾਈ, ਦੋ ਚਾਰ ਦਿਨ ਰੁਕ ਜਾ, ਮੈਨੂੰ ਸਰਚ ਕਰ ਲੈਣ ਦੇ, ਤੈਨੂੰ ਮਿਲ ਜੂਗੀ। ਅਸੀਂ ਅੱਜ ਤੱਕ ਸਾਡੇ ਗੇਟ ਦੇ ਅੰਦਰ ਕੋਈ ਗਾਹਕ ਆ ਗਿਆ ਨਾ, ਜਿਹਨੇ ਸੌ ਰੁਪਈਆ ਲਾਉਣਾ ਉਹਦੀ ਵੀ ਉਨੀ ਕਦਰ ਕਰਦੇ ਆ, ਜਿਹਨੇ ਲੱਖ ਲਾਉਣਾ ਉਹਦੀ ਵੀ ਉਨੀ ਕਦਰ ਕਰਦੇ ਆ।
ਹੂੰ।
ਔਰ ਜਿਹੜੀ ਉਹਨੇ ਚੀਜ਼ ਮੰਗ ਲਈ ਅਸੀਂ ਉਹਨੂੰ ਦਿੰਨੇ ਆ ਕਿਵੇਂ ਨਾ ਕਿਵੇਂ ਸੋਚ ਕੇ ਸਮਝ ਕੇ। ਹੁਣ ਬੰਦਾ ਮੇਰੇ ਕੋਲ ਆ ਗਿਆ, ਕਹਿੰਦਾ ਵੀ ਟਰੈਕਟਰ ਬਣਾਉਣਾ ਹੈ, ਔਰ ਬਣਵਾਉਣਾ ਵੀ ਤੇਥੋਂ ਹੀ ਹੈ, ਔਰ ਬਣਾਉਣਾ ਵੀ ਐਸਾ ਦੁਨੀਆ 'ਚ ਕਿਤੇ ਬਣਿਆ ਨਾ ਹੋਵੇ।
ਹੂੰ। ਹੂੰ।
ਅਸੀਂ ਫੋਰ ਟਰੈਕਟਰ ਬਣਾਇਆ ਜੀ, ਪੱਤੋ ਲਾਇਆ ਅਮਰਜੀਤ ਆ ਬਾਈ ਪੱਤੋ ਹੀਰਾ ਸਿੰਘ ਦਾ, ਔਰ ਲੋਕ ਸ਼ਰਤਾਂ ਲਾਉਂਦੇ ਸੀ, ਔਰ ਅੱਜ ਵੀ ਲੋਕ ਸ਼ਰਤਾਂ ਲਾਉਂਦੇ।
ਹੂੰ ਹੂੰ।
ਮੈਨੂੰ ਇੱਕ ਦਿਨ ਪਿੱਛੇ ਜੇ ਫਿਰ ਫੋਨ ਆਇਆ ਕਿ ਨੈੱਟ ਤੋਂ ਮੇਰੀ ਫੋਟੋ ਦੇਖ ਕੇ ਕਹਿੰਦੇ ਬਾਈ ਫੋਰਡ ਅਸਲੀ ਆ ਕਿ ਨਕਲੀ, ਸਾਡੀ ਘਰੇ ਸ਼ਰਤ ਲੱਗੀ ਵੀ। ਮੈਂ ਕਿਹਾ ਬਾਈ ਇਹ ਨਕਲੀ ਹੈ।
ਹੂੰ।
ਉਹ ਕਹਿੰਦੇ ਸਾਡਾ ਮੁੰਡਾ ਕਹਿੰਦਾ ਸੀਗਾ
ਹੂੰ।
ਨਕਲੀ ਹੈ, ਤੇ ਮੈਂ ਕਹਿੰਦਾ ਅਸਲੀ ਹੈ।
ਹੂੰ।
ਕਹਿੰਦਾ ਵੀ ਸਾਡਾ ਮੁੰਡਾ ਸ਼ਰਤ ਜਿੱਤ ਗਿਆ।
ਕਿਆ ਬਾਤ ਹੈ! ਇਹ ਕਲਾ, ਇਹ ਕਲਾ ਹੈ।
ਇਹ ਸੱਚ ਹੈ, ਇਹ ਸੱਚ ਹੈ। ਔਰ ਉਸ ਤੋਂ ਬਾਅਦ ਇੱਕ ਬਾਈ ਹੋਰ ਹੈ ਸਿੰਧੜਾ ਪਿੰਡ ਤੋਂ, ਬਾਈ ਬਲਜਿੰਦਰਾ ਸਿੰਧੜਾ ਪਿੰਡ ਤੋਂ।
ਹਾਂ।
ਉਹ ਕਹਿੰਦਾ ਵੀ ਮੈਂ ਜੀਪ ਬਣਾਉਣੀ ਆ, ਮੇਰੇ ਡੈਡੀ ਕੋਲੇ ਜੀਪ ਹੁੰਦੀ ਸੀ ਫੌਜੀਆਂ ਵਾਲੀ। ਕਹਿੰਦਾ ਮੈਂ ਸਾਰੀ ਦੁਨੀਆ 'ਚ ਸਰਚ ਕਰ ਲਿਆ, ਮੈਨੂੰ ਜੀਪ ਨਹੀਂ ਮਿਲੀ। ਵੈਸੇ ਤਾਂ ਲੋਹੇ ਦੀ ਤਾਂ ਮਿਲ ਜਾਂਦੀ ਹੈ, ਮਾਡਲ ਬਣਾਉਣਾ ਵੀ ਓਡਾ ਹੀ।
ਹੂੰ।
ਕਿਸੇ ਨੇ ਕਹਿੰਦਾ ਮੇਰੀ ਬਾਂਹ ਨਹੀਂ ਫੜੀ ਯਾਰ, ਮੈਨੂੰ ਦੋ ਸਾਲ ਹੋ ਗਏ ਧੱਕੇ ਖਾਂਦੇ ਨੂੰ, ਮੈਂ ਤੈਨੂੰ ਮੈਂ ਬਣਾ ਕੇ ਦੂੰ। ਤੁਹਾਡੇ ਕੈਮਰੇ ਜਿਹੜੀ ਇਹ ਆਪਾਂ ਦਿਖਾਵਾਂਗੇ ਹੋਰ ਇੱਕ ਦੋ ਮਹੀਨਿਆਂ ਤੱਕ ਉਹ ਜੀਪ ਬਣਾਵਾਂਗੇ, ਦੋ ਬੰਦੇ ਐਂ ਚੱਕ ਕੇ ਲੈ ਜਾਣਗੇ ਜੀਪ, ਓਡੀ ਜੀਪ।
ਅੱਛਾ।
ਹਾਂਜੀ,
ਜਾਣੀ ਇਹ ਚੀਜ਼ਾਂ ਜਿਹੜੀਆਂ ਤੁਹਾਨੂੰ ਜਦੋਂ ਤੁਸੀਂ ਨਵਾਂ ਕਰਦੇ ਰਹਿੰਦੇ ਹੋ ਤਾਂ ਨਵੇਂ ਦੇ ਵਿੱਚੋਂ ਨਿਕਲਦੀਆਂ,
ਨਵਾਂ ਨਵੇਂ ਕਲਾ ਉਹੀ ਹੈ ਜੀ।
ਜਿਹੜੀ ਨਿੱਤ ਨਵੀਂ ਹੈ।
ਤੁਹਾਡੇ ਹੁਣ ਮੀਡੀਆ ਤੁਸੀਂ ਕਿੰਨੇ ਸਾਲ ਹੋਏ ਇਹ ਕੰਮ ਕਰਦੇ ਆ, ਤੁਸੀਂ ਹਰ ਚੀਜ਼ ਨਵੀਂ ਪੇਸ਼ ਕਰਦੇ ਆ ਤੇ ਫੇਰ ਹੀ ਦੁਨੀਆ ਤੁਹਾਨੂੰ ਦੇਖਦੀ ਆ।
ਹਾਂ ਹਾਂਜੀ, ਇਹ ਤਾਂ ਸਹੀ ਹੈ।
ਹਾਂ, ਜਿਹੜੀਆਂ ਦੇਖੋ ਕਲਾਕਾਰੀ ਪ੍ਰਮਾਤਮਾ ਨੇ ਜਿਹੜੀ ਦਿੱਤੀ ਹੈ, ਰੱਬ ਨੂੰ ਦਿਮਾਗ ਦਿੱਤਾ ਹੈ, ਉਪਜ ਦਿਮਾਗ ਦੀ ਕੋਈ ਹੈ, ਇਸੇ ਤੋਂ ਹੀ ਉਪਜਣਾ।
ਹੂੰ।
ਪਰ ਇਹਦੇ ਵਿੱਚ ਦੋ ਪਹਿਲੂ ਹੈ। ਇੱਕ ਤਾਂ ਮੈਂ ਕਲਾ ਕਰਕੇ ਦੇਤੀ, ਕੱਲ੍ਹ ਨੂੰ ਵਾਲ ਦਾੜੀ ਖਰਾਬ ਹੋ ਗਈ, ਵਾਲ ਝੜ ਗਏ, ਉਹ ਨਹੀਂ ਉਹਦੀ। ਅਸੀਂ ਕਹਿੰਦੇ ਵੀ ਕਲਾ ਐਸੀ ਕਰੋ ਦੋ ਤਿੰਨ ਪੀੜ੍ਹੀਆਂ ਤੱਕ ਰਵੇ।
ਹੂੰ।
ਜਿਹੜਾ ਸਿਲੀਕੋਨ ਦਾ ਸਟੈਚੂ ਹੈ ਉਹਦੀ ਇੰਨੀ ਲਾਈਫ ਨਹੀਂ ਗੀ, ਉਹਦੀ ਉਹ ਬੜੀ ਕੇਅਰ ਬਹੁਤ ਮੰਗਦਾ, ਕੈਮੀਕਲਾਂ ਦੇ ਛਿੜਕਾਅ ਕਰਨੇ, ਇਹ
ਇਹ ਸਾਡੇ ਸੁਭਾਅ ਵਰਗਾ, ਉਨੀ ਘੱਟ ਸਾਡੇ ਸੁਭਾਅ ਵਰਗਾ। ਠੀਕ ਹੈ।
ਆਹ ਚੀਜ਼ ਹੈ।
ਹਾਂ, ਠੀਕ ਹੈ।
ਇਹਨੇ ਕੇਅਰ ਨਹੀਂ ਇੰਨੀ ਮੰਗੀ। ਇਹ ਇਹਨਾਂ ਵੀ ਹੁਣ ਪ੍ਰਵਾਸੀ ਬਈ ਬੰਦੇ ਜਾਂਦੇ ਆ, ਬਜ਼ੁਰਗਾਂ ਦਾ ਬੁੱਤ ਲਾਤਾ, ਸਾਲ ਬਾਅਦ ਆਉਣਾ, ਸਾਲ ਬਾਅਦ ਆ ਕੇ ਉਹਨਾਂ ਨੇ ਦੇਖਣਾ ਤੇ ਇਹ ਹਾਂ, ਉਵੇਂ ਰਹੂਗੀ, ਇਹ ਡੈਮੇਜ ਨਹੀਂ ਹੋ ਸਕਦਾ।
ਉਹਦੀ ਰੌਣਕ ਉਵੇਂ ਰਹੂਗੀ। ਕਿਆ ਬਾਤ ਹੈ, ਬਹੁਤ ਚੰਗਾ ਲੱਗਿਆ ਗੱਲਬਾਤ ਕਰਕੇ। ਕੋਈ ਆਖਰ ਦੇ ਵਿੱਚ ਕੋਈ ਮੈਸੇਜ ਦੇਣਾ ਚਾਹੋ?
ਬਈ ਮੈਸੇਜ ਇਹੀ ਹੈ
ਹੂੰ
ਵੀ ਕੰਮ ਕਰੋ, ਔਰ ਜਿਹੜੇ ਇੱਕ ਕੰਮ ਦੇ ਮਗਰ ਪੈ ਜਾਓ, ਪਹਿਲਾਂ ਤਾਂ ਸੋਚ ਸਮਝ ਕੇ ਕੰਮ ਪਾਓ,
ਹੂੰ ਹੂੰ
ਦਸ ਬੰਦਿਆਂ ਨਾਲ ਰਾਏ ਕਰੋ, ਫਿਰ ਆਪਦੇ ਮਨ ਨਾਲ ਰਾਏ ਕਰੋ। ਔਰ ਜੇ ਤੁਸੀਂ ਉਹ ਕੰਮ 'ਚ ਪੈ ਗਏ, ਬਸ ਉਹਨੂੰ ਛੱਡੋ ਨਾ, ਅੱਧ ਵਿਚਾਲੇ ਤਾਂ ਜਮਾ ਹੀ ਨਾ ਛੱਡੋ। ਪ੍ਰਮਾਤਮਾ ਰੱਬ ਇੱਕ ਦਿਨ ਤੁਹਾਡੀ ਮਦਦ ਕਰੂ, ਤੁਹਾਡੀ ਬਾਂਹ ਫੜੂ, ਔਰ ਜਿਹੜੀ ਦੁਨੀਆ ਤੁਹਾਨੂੰ ਤਾਨੇ ਮਿਹਣੇ ਮਾਰਦੀ ਸੀ ਉਹ ਕਹੂਗੀ ਵੀ ਹਾਂ ਠੀਕ ਹੈ ਵੀ ਬੰਦੇ ਨੇ ਕੰਮ ਕੀਤਾ। ਕਿਉਂਕਿ ਮੈਨੂੰ ਪਤਾ ਮੇਰੀ ਜ਼ਿੰਦਗੀ ਕਿੱਥੋਂ ਨਿਕਲੀ, ਕਿੱਥੋਂ ਤੱਕ ਕਿਵੇਂ ਗਈ ਹੈ। ਔਰ ਬੜੇ ਬਹੁਤ ਖੁਦ ਘਰਦਿਆਂ ਨੇ ਵੀ ਤਾਨੇ ਮਿਹਣੇ ਮਾਰਨੇ, ਨਹੀਂ ਯਾਰ ਇਹ ਤੂੰ ਕੀ ਸ਼ੁਰੂ ਕਰ ਲਿਆ, ਮੈਨੂੰ ਸਾਨੂੰ ਨਹੀਂ ਲੱਗਦਾ ਵੀ ਤੂੰ ਕਾਮਯਾਬ ਹੋਏਗਾ ਯਾਰ। ਪਰ ਮੈਨੂੰ ਵਿਸ਼ਵਾਸ ਸੀ ਵੀ ਨਹੀਂ, ਇੱਕ ਰਸਤਾ ਫੜ ਲਿਆ ਨਾ, ਵੀ ਇਹਨੂੰ ਪੂਰਾ ਰਾਹ ਬਣਾ ਕੇ ਛੱਡਣਾ ਹੈ।
ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਹਮੇਸ਼ਾ ਚੰਗਾ ਲੱਗਦਾ।
ਬਸ thank you ਤੋਤਾ ਜੀ, ਬਹੁਤ।
ਇਕਬਾਲ ਸਿੰਘ ਗਿੱਲ ਆਪਣੇ ਆਪ ਦੇ ਵਿੱਚ ਇੱਕ ਨਵਾਂ ਨਾਂ ਬਣ ਗਿਆ ਇਸ ਲਾਈਨ ਦਾ। ਦੇਖੋ ਮਾਤਾ ਜੀ ਕਿਸੇ ਦੇ ਜਿਨ੍ਹਾਂ ਦਾ ਬਣਾਇਆ ਹੋਣਾ, ਇਹ ਜਿਨ੍ਹਾਂ ਦੇ ਪਰਿਵਾਰ ਨੇ, ਇਹ ਬਜ਼ੁਰਗ ਨੇ, ਨੀਲੀਆਂ ਪੱਗਾਂ ਵਾਲੇ ਸਾਡੇ ਬਜ਼ੁਰਗ, ਇਹ ਮਾਤਾ ਜੀ, ਇਹ ਇੱਕ ਚਲੋ ਇੱਕ ਧਰਵਾਸ ਦਾ ਰਾਹ ਤਾਂ ਹੈ ਹੀ ਹੈ ਨਾ। ਜੇ ਅਸੀਂ ਉਵੇਂ ਨਹੀਂ ਕਰ ਸਕਦੇ ਤੇ ਇੱਕ ਧਰਵਾਸ ਤਾਂ ਹੈ ਹੀ ਹੈ। ਦੋ ਹਜ਼ਾਰ ਫਿਰ ਮਿਲਾਂਗੇ, ਸਤਿ ਸ਼੍ਰੀ ਅਕਾਲ।